SSP ਦਲਜਿੰਦਰ ਸਿੰਘ ਢਿੱਲੋਂ ਨੇ ਸੰਭਾਲਿਆ SSP ਪਠਾਨਕੋਟ ਦਾ ਚਾਰਜ। ਪੰਜਾਬ ਸਰਕਾਰ ਵੱਲੋਂ ਹਾਲ ਵਿੱਚ ਕਈ ਜ਼ਿਲ੍ਹਿਆਂ ਦੇ SSP ਦੇ ਤਬਾਦਲੇ ਕੀਤੇ ਗਏ ਹਨ, ਜਿਸ ਦੇ ਚਲਦਿਆਂ ਪਠਾਨਕੋਟ ਵਿੱਚ ਵੀ SSP ਦੇ ਤਬਾਦਲੇ ਕੀਤੇ ਗਏ ਹਨ। ਇਸ ਤੋਂ ਪਹਿਲਾਂ ਪਠਾਨਕੋਟ ਵਿੱਚ ਸੁਹੇਲ ਮੀਰ SSP ਵਜੋਂ ਸੇਵਾਵਾਂ ਨਿਭਾ ਰਹੇ ਸਨ। ਹੁਣ ਉਹਨਾਂ ਦੇ ਤਬਾਦਲੇ ਤੋਂ ਬਾਅਦ SSP ਦਲਜਿੰਦਰ ਸਿੰਘ ਢਿੱਲੋਂ ਨੇ ਚਾਰਜ ਸੰਭਾਲਿਆ ਹੈ। ਇੱਥੇ ਦੱਸ ਦਈਏ ਕਿ SSP ਦਲਜਿੰਦਰ ਸਿੰਘ ਢਿੱਲੋਂ ਇਸ ਤੋਂ ਪਹਿਲੇ ਵੀ ਪਠਾਨਕੋਟ ਦੇ ਵਿੱਚ SSP ਵਜੋਂ ਆਪਣੀ ਸੇਵਾਵਾਂ ਦੇ ਚੁੱਕੇ ਨੇ। ਇਸ ਮੌਕੇ ਉਹਨਾਂ ਨੇ ਲੋਕਾਂ ਨੂੰ ਸੁਰੱਖਿਆ ਦਾ ਭਰੋਸਾ ਦਿੱਤਾ। ਇਸ ਮੌਕੇ SSP ਨੇ ਕਿਹਾ ਕਿ ਪਠਾਨਕੋਟ ਜ਼ਿਲ੍ਹੇ ਵਿੱਚ ਸੁਰੱਖਿਆ ਦੇ ਸਖਤ ਪ੍ਰਬੰਧ ਕੀਤੇ ਗਏ ਹਨ, ਕਿਉਂਕਿ ਪਠਾਨਕੋਟ ਬਹੁਤ ਹੀ ਸੰਵੇਦਨਸ਼ੀਲ ਜ਼ਿਲ੍ਹਾ ਹੈ, ਜਿਸ ਕਾਰਨ ਪੁਲਿਸ ਫੋਰਸ ਨੂੰ ਹੋਰ ਹਦਾਇਤਾਂ ਵੀ ਦਿੱਤੀਆਂ ਗਈਆਂ ਹਨ। ਮਾਈਨਿੰਗ ਬਾਰੇ ਗੱਲ ਕਰਦੇ ਉਹਨਾਂ ਕਿਹਾ ਕਿ ਜੇਕਰ ਜ਼ਿਲ੍ਹੇ ਵਿੱਚ ਕਿਸੇ ਵੀ ਤਰ੍ਹਾਂ ਦੀ ਨਾਜਾਇਜ਼ ਮਾਈਨਿੰਗ ਹੁੰਦੀ ਹੈ ਤਾਂ ਉਸ ਖਿਲਾਫ ਸਖਤ ਕਾਰਵਾਈ ਵੀ ਕੀਤੀ ਜਾਵੇਗੀ। ਅਤੇ ਉੱਥੇ ਹੀ ਪਿਛਲੇ ਦਿਨੀ ਵੱਖ-ਵੱਖ ਥਾਵਾਂ ਤੇ ਦੇਖੇ ਗਏ ਸ਼ੱਕੀ ਵਿਅਕਤੀਆਂ ਬਾਰੇ ਗੱਲ ਕਰਦੇ ਉਹਨਾਂ ਕਿਹਾ ਕਿ ਪੁਲਿਸ ਪੂਰੀ ਤਰ੍ਹਾਂ ਚੌਕਸ ਹੈ ਅਤੇ ਆਪਣਾ ਕੰਮ ਵੀ ਸਹੀ ਢੰਗ ਦੇ ਨਾਲ ਕਰ ਰਹੀ ਹੈ।
ਦੇਖੋ, ਅੱਜ ਪਠਾਨਕੋਟ ਡਿਸਟ੍ਰਿਕਟ ਦਾ ਬਤੌਰ SSP ਮੈਂ ਚਾਰਜ ਲਿਆ ਜੀ ਤੇ ਚਾਰਜ ਲੈਣ ਉਪਰੰਤ ਸਭ ਤੋਂ ਵੱਡੀ ਪ੍ਰਾਇਓਰਟੀ ਹੈ ਲੋਕਾਂ ਦੀ ਸੁਰੱਖਿਆ ਦੀ। ਪਠਾਨਕੋਟ ਸੁਰੱਖਿਅਤ ਰਹੇ, ਇਸ ਬਾਰੇ ਮੈਂ ਆਪਣੇ ਕੁਲੀਗ ਆਫੀਸਰਸ ਤੇ SHOs ਸਾਰਿਆਂ ਨਾਲ ਮੀਟਿੰਗ ਕੀਤੀ ਹੈ। ਪਹਿਲਾਂ ਸੁਰੱਖਿਆ ਦਾ ਜਾਇਜ਼ਾ ਲਿਆ ਔਰ ਕੋਸ਼ਿਸ਼ ਕਰਾਂਗੇ ਕਿ ਬਿਹਤਰ ਜਿਹੜੀ ਹੈਗੀ ਆ ਸੁਰੱਖਿਆ ਪ੍ਰਦਾਨ ਕੀਤੀ ਜਾਵੇ। ਪਠਾਨਕੋਟ ਦਾ ਹਰ ਸ਼ਹਿਰੀ, ਹਰ ਨਾਗਰਿਕ, ਚਾਹੇ ਉਹ ਪਿੰਡਾਂ 'ਚ ਰਹਿਣ ਵਾਲਾ, ਚਾਹੇ ਉਹ ਸ਼ਹਿਰ 'ਚ ਰਹਿਣ ਵਾਲਾ, ਉਹ ਸੁਰੱਖਿਅਤ ਮਹਿਸੂਸ ਕਰੇ ਔਰ ਸੁਰੱਖਿਅਤ ਹੋਵੇ ਵੀ। ਦੂਸਰਾ, ਆਪਣੇ ਕੁਲੀਗ ਆਫੀਸਰਸ ਤੇ SHOs ਨੂੰ ਤੇ ਅਲੱਗ-ਅਲੱਗ ਚੌਂਕੀ ਦੇ ਇੰਚਾਰਜਸ ਨੂੰ ਹਦਾਇਤ ਕੀਤੀ ਹੈ ਕਿ ਪਬਲਿਕ ਦੀਆਂ ਜਿਹੜੀਆਂ ਮੁਸ਼ਕਲਾਤ ਹੈਗੀਆਂ, ਪਬਲਿਕ ਦੀਆਂ ਜਿਹੜੀਆਂ ਗ੍ਰੀਵੈਂਸਸ ਆ, ਉਹ ਪ੍ਰਾਇਓਰਟੀ ਤੇ ਹੱਲ ਕੀਤੀਆਂ ਜਾਣ। ਔਰ ਜਿਹੜੀ ਮੇਰੀ ਆਪਣੀ ਭਾਵਨਾ ਹੈ, ਜਿਹੜੀ ਆਪਣੀ ਮੇਰੀ ਇੱਛਾ ਆ ਕਿ ਜਿਹੜੇ ਗੈਰ ਕਾਨੂੰਨੀ ਕੰਮ ਹੈਗੇ ਆ ਏਰੀਏ ਦੇ ਵਿੱਚ, ਔਰ ਸਪੈਸ਼ਲੀ ਜਿਹੜੀ ਇਲੀਗਲ ਮਾਈਨਿੰਗ ਆ, ਜੇ ਕਿਤੇ ਹੋ ਵੀ ਰਹੀ ਆ ਤਾਂ ਉਹਨੂੰ ਮੌਕੇ ਤੇ ਬਹੁਤ ਸਖਤੀ ਨਾਲ ਜਿਹੜਾ ਹੈਗਾ ਉਹ ਨਜਿੱਠਿਆ ਜਾਏਗਾ। ਔਰ ਇਹਦੇ 'ਚ ਕੋਈ ਵੀ ਮੈਂ ਜਿਹੜੀ ਹੈਗੀ ਆ ਢਿੱਲ ਬਰਦਾਸ਼ਤ ਨਹੀਂ ਕਰਾਂਗਾ, ਚਾਹੇ ਉਹ ਮੇਰੇ ਆਪਣੇ ਮਹਿਕਮੇ ਵੱਲੋਂ ਹੋਵੇ ਜਾਂ ਹੋਰ ਮਹਿਕਮਿਆਂ ਵੱਲੋਂ ਹੋਵੇ, ਉਹ ਢਿੱਲ ਮੈਂ ਬਰਦਾਸ਼ਤ ਨਹੀਂ ਕਰਾਂਗਾ।
ਸਰ, ਪਿਛਲੇ ਦਿਨੀ ਸ਼ੱਕੀ ਕੁਛ ਜਿਹੜੇ ਆ ਉਹ ਵੀ ਇਸ ਇਲਾਕੇ ਦੇ ਵਿੱਚ ਦੇਖੇ ਗਏ, ਉਹਨਾਂ ਨੂੰ ਲੈ ਕੇ ਸਰ ਕੀ ਸਟ੍ਰੈਟਜੀ ਜਿਹੜੀ ਬਣਾਈ ਹੈ?
ਉਹ ਸਾਡੀਆਂ ਅੰਦਰੂਨੀ ਸੁਰੱਖਿਆ ਯੋਜਨਾਵਾਂ ਹੁੰਦੀਆਂ ਨੇ, ਉਹਨਾਂ ਨੂੰ ਖੁਲਾਸਾ ਤਾਂ ਨਹੀਂ ਅਸੀਂ ਕਰ ਸਕਦੇ, ਪਰ ਉਹਨਾਂ ਨੂੰ ਮੇਰੇ ਤੋਂ ਪਹਿਲਾਂ ਸੁਹੇਲ ਮੀਰ ਸਾਹਿਬ ਨੇ ਬਾਖੂਬੀ ਉਹਨਾਂ ਨੂੰ ਜਿਹੜਾ ਹੈਗਾ ਆ ਉਹ ਯੋਜਨਾਬੱਧ ਕੀਤਾ ਹੈ। ਉਹਨਾਂ ਨੂੰ ਅਸੀਂ ਕੋਸ਼ਿਸ਼ ਕਰਾਂਗੇ ਉਸੇ ਮੁਕਾਮ ਤੇ ਰੱਖਿਆ ਜਾਵੇ ਔਰ ਉਹਨੂੰ ਹੋਰ ਬਿਹਤਰ ਕੀਤਾ ਜਾਵੇ। ਤੋ ਅੱਜ ਚਾਰਜ ਲੈਣ ਤੋਂ ਬਾਅਦ ਮੈਂ ਇਹਨਾਂ ਸਾਰੀਆਂ ਜਿਹੜੀਆਂ ਸੁਰੱਖਿਆ ਯੋਜਨਾਵਾਂ, ਉਹਨਾਂ ਦਾ ਜਾਇਜ਼ਾ ਵੀ ਲਵਾਂਗਾ।
ਸ਼ਹਿਰ ਵਾਸੀਆਂ ਲਈ ਸਰ ਕੀ ਖਾਸ ਸੁਨੇਹਾ ਹੈ?
ਸ਼ਹਿਰ ਵਾਸੀ ਦੇਖੋ ਮੇਰੇ ਸਾਰੇ ਆਪਣੇ ਨੇ ਤੇ ਮੈਂ ਉਹਨਾਂ ਵਾਸਤੇ ਹੀ ਇੱਥੇ ਕਾਰਜਰਤ ਹਾਂ ਤੇ ਕੋਈ ਵੀ ਮੁਸ਼ਕਲਾਤ ਉਹਨਾਂ ਨੂੰ, ਪਠਾਨਕੋਟ ਵਾਸੀਆਂ ਨੂੰ ਆਉਂਦੀ ਆ ਤੇ ਮੈਂ ਹਾਜ਼ਰ ਹਾਂ। ਤੇ ਜਿਸ ਤਰ੍ਹਾਂ ਦੀ ਵੀ ਕੋਈ ਸੂਚਨਾਵਾਂ ਹੈਗੀਆਂ ਉਹਨਾਂ ਦੇ ਕੋਲ ਕ੍ਰਾਈਮ ਦੇ ਸੰਬੰਧੀ ਆ, ਕੋਈ ਹੋਰ ਮੁਸ਼ਕਲਾਤ ਆ, ਔਰ ਸੰਬੰਧਿਤ ਪੁਲਿਸ ਸਟੇਸ਼ਨ ਨੂੰ ਜ਼ਰੂਰ ਜਾਣ।
ਸਰ, ਨਸ਼ੇ ਨੂੰ ਲੈ ਕੇ ਕੀ ਕੁਝ ਖਾਸ ਰਹੇਗਾ?
ਦੇਖੋ, ਨਸ਼ਾ ਤਾਂ ਹਰ ਹਾਲਤ 'ਚ ਜਿਹੜਾ ਹੈਗਾ ਬਰਦਾਸ਼ਤ ਨਹੀਂ ਕੀਤਾ ਜਾਂਦਾ। ਨਸ਼ਾ ਚਾਹੇ ਵੇਚਣ ਵਾਲਾ ਹੋਵੇ, ਚਾਹੇ ਉਹ ਕਰਾਉਣ ਵਾਲਾ ਹੋਵੇ, ਤਾਂ ਉਹਨੂੰ ਤੋਂ ਲੈ ਕੇ ਹਮੇਸ਼ਾ ਹੀ ਸਖਤੀ ਰਹੇਗੀ। ਔਰ ਇਹਦੇ ਬਾਰੇ ਅਸੀਂ ਸਪੈਸ਼ਲ ਜਿਹੜੇ ਹੈਗੇ ਆ ਕੋਈ ਨਾ ਕੋਈ ਅਸੀਂ ਆਪਰੇਸ਼ਨਸ ਵੀ ਕਰਦੇ ਰਹਿੰਦੇ ਹਾਂ ਔਰ ਭਵਿੱਖ ਵਿੱਚ ਵੀ ਕਰਦੇ ਰਹਾਂਗੇ।